ਜਦੋਂ ਢਿੱਡ ਨੂੰ ਅੱਗ ਲੱਗੀ ਹੁੰਦੀ ਹੈ ਤਾਂ ਸਾਨੂੰ ਨਹੀਂ ਪਤਾ ਲੱਗਦਾ, ਜਦੋਂ ਘਰ ਉੱਜੜਦਾ ਤਾਂ ਅਸੀਂ ਕੀ ਕਹਿ ਸਕਦੇ ਹਾਂ। ਤਾਂ ਉਹ ਅੱਜ ਭੈਣ ਦਾ ਇੱਕ ਗਾਲ ਦਾ ਜਿਹੜਾ ਇਹਨਾਂ ਨੇ ਮੁੱਦਾ ਬਣਾਇਆ ਹੋਇਆ ਉਹ ਬਹੁਤ ਗਲਤ ਹੈ। ਪੁਲਿਸ ਤਾਂ ਗੱਲ ਗੱਲ ਵਿੱਚ ਗਾਲ ਕੱਢਦੀ ਹੈ ਜੀ। ਤਾਂ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਸ਼ਹਿਰ ਆਉਂਦੇ ਹਾਂ ਤਾਂ ਤੁਸੀਂ ਦੇਖਿਆ ਕਿਵੇਂ ਉਹਨਾਂ ਦੇ ਅੱਜ ਕਹਿੰਦੇ ਨੇ ਇਹਨਾਂ ਕੋਲ ਲਾਇਸੈਂਸ ਨਹੀਂ ਹੈਗਾ, ਤਾਂ ਕਿਵੇਂ ਉਹਨਾਂ ਨੂੰ ਗਾਲਾਂ ਕੱਢਦੇ ਨੇ, ਕਿਵੇਂ ਸਾਡਾ ਅੱਜ ਪੰਜਾਬ ਵਿੱਚ ਸ਼ੋਸ਼ਣ ਹੋ ਰਿਹਾ। ਇਹ ਪੁਲਿਸ ਨੇ ਸਾਰੇ ਅਧਿਕਾਰ ਅੱਜ ਆਪਣੇ ਅੰਡਰ ਲੈ ਲਏ। ਜੇ ਅੱਜ ਲੋਕ ਨਾ ਜਾਗੇ ਤਾਂ ਭਰਾਵੋ ਸਮਾਂ ਦੂਰ ਨਹੀਂ ਜਦੋਂ ਸਾਨੂੰ ਘਰਾਂ 'ਚ ਜਾ ਜਾ ਕੇ ਕੁੱਟੂਗੀ ਪੰਜਾਬ ਪੁਲਿਸ। ਤਾਂ ਕੋਈ ਪੁਲਿਸ ਅਧਿਕਾਰੀ ਪਹਿਲਾਂ ਸਾਡੇ ਵਿੱਚ ਇਹਨਾਂ ਨੇ ਸਾਡੇ ਲੰਗਰ ਛਕੇ, ਸਾਤੇ ਲੱਸੀਆਂ ਵੀ ਲਿਜਾਈਆਂ, ਸਾਤੇ ਦੁੱਧ ਵੀ ਲੈ ਲੈ ਕੇ ਗਏ ਨੇ, ਸਾਡਾ ਖਾ ਕੇ ਸਾਤੇ ਦੇ ਡੰਗਰ ਭਰਾਏ ਨੇ। ਜਦੋਂ ਕਹਿੰਦੇ ਪੁੱਤ ਬਾਪ ਦੀ ਦਾੜ੍ਹੀ ਨੂੰ ਹੱਥ ਪਾ ਲੇ ਤਾਂ ਉਹ ਪੁੱਤ ਨਹੀਂ ਰਹਿੰਦਾ, ਫਿਰ ਉਹਨੂੰ ਬਖਸ਼ਿਆ ਨਹੀਂ ਜਾਂਦਾ। ਅਸੀਂ ਇਹ ਪੰਜਾਬ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਬਖਸ਼ਾਂਗੇ ਨਹੀਂ। ਆਉਣਗੇ ਸਾਡੇ ਪਿੰਡਾਂ ਵਿੱਚ, ਜਿਵੇਂ ਇਹਨਾਂ ਨੇ ਸਾਡਾ ਸਮਾਨ ਰੋਲਿਆ, ਚੋਰੀ ਕਰਿਆ, ਇਸੇ ਤਰ੍ਹਾਂ ਇਹਨਾਂ ਨੂੰ ਸਵਾਲ ਕਰਾਂਗੇ। ਇਹਨਾਂ ਨੂੰ ਭੱਜਣ ਨੂੰ ਰਾਹ ਨਹੀਂ ਤੇ ਆਉਣਾ। ਸੋਚ ਸਮਝ ਕੇ ਆਮ ਆਦਮੀ ਪਾਰਟੀ ਵਾਲੇ ਸਾਡੇ ਪਿੰਡਾਂ ਵਿੱਚ ਆ ਜਾਣ, ਇਹ ਸਾਡਾ ਇੱਕ ਐਲਾਨ ਹੈ। ਚੋਰੀ ਵਾਲਾ ਸਮਾਨ ਨਹੀਂ ਸੀ, ਅਸੀਂ ਕਿਰਤ ਕਰਕੇ ਲੋਕਾਂ ਦੀ ਕਿਰਤ ਵਿੱਚੋਂ ਰੁਪਈਆ ਰੁਪਈਆ ਜੋੜ ਕੇ ਸਮਾਨ ਖਰੀਦਿਆ ਸੀ। ਜਦ ਕਿਸੇ ਦਾ ਘਰ ਉੱਜੜਦਾ ਤਾਂ ਉਹਨੂੰ ਪੁੱਛ ਕੇ ਦੇਖੋ ਘਰ ਕਿਵੇਂ ਬਣਾਈਦਾ। ਅਸੀਂ ਤਿੱਲੀ ਤਿੱਲੀ ਜੋੜ ਕੇ ਉੱਥੇ ਆਪਣਾ ਘਰ ਬਣਾਇਆ ਸੀ, ਜਿਹੜਾ ਇਹਨਾਂ ਨੇ 1 ਮਿੰਟ ਵਿੱਚ ਸਾਡਾ ਉਜਾੜ ਕੇ ਰੱਖਤਾ।
ਪਟਿਆਲਾ ਦੇ ਵਿੱਚ ਆ ਧਰਨਾ ਚੱਲ ਰਿਹਾ ਹੈ ਕਰਨਲ ਬਾਠ ਦੇ ਹੱਕ ਵਿੱਚ। ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਤੋਂ ਉਹਨਾਂ ਦੇ ਸੂਬਾਈ ਆਗੂ ਭੈਣ ਜੀ ਸਾਡੇ ਨਾਲ ਪਹੁੰਚੇ ਨੇ, ਗੱਲਬਾਤ ਇਹਨਾਂ ਦੇ ਕਰਦੇ ਨੇ। ਕਿਉਂ ਲੱਗਿਆ ਜੀ ਤੁਹਾਨੂੰ ਇਸ ਧਰਨੇ ਵਿੱਚ ਆਉਣਾ ਚਾਹੀਦਾ?
ਸਾਨੂੰ ਇਸ ਕਰਕੇ ਧਰਨਾ ਆਉਣਾ ਚਾਹੀਦਾ ਕਿਉਂਕਿ ਇਹ ਧਰਨਾ ਕੱਲੀ ਇਹ ਭੈਣ ਦਾ ਨਹੀਂ, ਇਹ ਸਾਰੀਆਂ ਭੈਣਾਂ ਦਾ। ਇਹ ਭੈਣ ਦੀ ਅਸੀਂ ਜਿਹੜੀ ਇਹਨੇ ਇਹ ਬਹਾਦਰੀ ਕਰੀ ਆ, ਅਸੀਂ ਇਹਦੀ ਸ਼ਲਾਘਾ ਕਰਦੇ ਹਾਂ ਕਿ ਜੇ ਇਸੇ ਤਰ੍ਹਾਂ ਹਰ ਭੈਣ ਆਪਣੇ ਜ਼ੁਲਮ ਦੇ ਖਿਲਾਫ ਖੜ੍ਹੀ ਹੋ ਜੇ ਤਾਂ ਕੋਈ ਵੀ ਭੈਣ ਇਨਸਾਫ ਤੋਂ ਪਿੱਛੇ ਨਹੀਂ ਹਟ ਸਕਦੀ। ਤਾਂ ਤੁਸੀਂ ਦੇਖਿਆ ਭਰਾਵੋ, ਜਿਵੇਂ ਇਹ ਭੈਣ ਕਹਿੰਦੇ ਨੇ, ਇੱਕ ਅੱਜ ਗੱਲ ਚੱਕੀ ਗਈ ਕਿ ਭੈਣ ਨੇ ਗਾਲ ਕੱਢੀ ਹੈ, ਤਾਂ ਤੁਹਾਨੂੰ ਪਤਾ ਹੈ ਜਦੋਂ ਢਿੱਡ ਨੂੰ ਅੱਗ ਲੱਗੀ ਹੁੰਦੀ ਹੈ ਤਾਂ ਸਾਨੂੰ ਨਹੀਂ ਪਤਾ ਲੱਗਦਾ, ਜਦੋਂ ਘਰ ਉੱਜੜਦਾ ਤਾਂ ਅਸੀਂ ਕੀ ਕਹਿ ਸਕਦੇ ਹਾਂ। ਤਾਂ ਉਹ ਅੱਜ ਭੈਣ ਦਾ ਇੱਕ ਗਾਲ ਦਾ ਜਿਹੜਾ ਇਹਨਾਂ ਨੇ ਮੁੱਦਾ ਬਣਾਇਆ ਹੋਇਆ ਉਹ ਬਹੁਤ ਗਲਤ ਹੈ। ਉਹ ਜਿਹੜੇ ਪੁਲਿਸ ਵਾਲੇ ਨੇ, ਜਿਨ੍ਹਾਂ ਨੂੰ ਅੱਜ ਇਹ ਪੰਜਾਬ ਸਰਕਾਰ ਪੂਰੀ ਸ਼ਹਿ ਦੇ ਰਹੀ ਹੈ, ਤਾਂ ਉਹਨਾਂ ਨੂੰ ਸਲਾਖਾਂ ਉਹ ਕਰਨ ਦੀ ਬਜਾਏ ਅੱਜ ਇਹ ਭੈਣ ਦੀ ਨਾਲ ਨਾ ਖੜਨ ਦੀ ਬਜਾਏ ਅੱਜ ਇੱਕ ਇਹਨਾਂ ਦਾ ਮੁੱਦਾ ਚੱਕ ਰਹੇ ਨੇ ਕਿ ਇਹਨਾਂ ਨੇ ਭੈਣ ਨੇ ਗਾਲ ਕੱਢੀ ਆ।
ਅੱਛਾ, ਤੁਸੀਂ ਐਂ ਦੱਸੋ, ਪੁਲਿਸ ਕਦੇ ਗਾਲ ਨਹੀਂ ਕੱਢਦੀ ਹੁੰਦੀ? ਤੁਸੀਂ ਦੇਖੀ ਹੈ ਕਦੇ?
ਪੁਲਿਸ ਤਾਂ ਗੱਲ ਗੱਲ ਵਿੱਚ ਗਾਲ ਕੱਢਦੀ ਹੈ ਜੀ। ਪੁਲਿਸ ਤਾਂ ਸਾਨੂੰ ਆਮ ਲੋਕਾਂ ਨੂੰ, ਜਦੋਂ ਅੱਜ ਹੁਣ 31 ਮਾਰਚ ਆ ਰਹੀ ਹੈ ਜੀ, ਜਦੋਂ ਸਾਡੇ ਬੱਚੇ ਅਸੀਂ ਆਪਣੇ ਬੱਚਿਆਂ ਨੂੰ, ਸਾਡੇ ਘਰ ਵਾਲੇ ਖੇਤਾਂ ਵਿੱਚ ਕੰਮ ਕਰਦੇ ਆ, ਸਾਨੂੰ ਕੋਈ ਕੰਮ ਹੁੰਦਾ, ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਸ਼ਹਿਰ ਆਉਂਦੇ ਹਾਂ, ਤਾਂ ਤੁਸੀਂ ਦੇਖਿਆ ਕਿਵੇਂ ਉਹਨਾਂ ਦੇ ਅੱਜ ਕਹਿੰਦੇ ਨੇ ਇਹਨਾਂ ਕੋਲ ਲਾਇਸੈਂਸ ਨਹੀਂ ਹੈਗਾ, ਤਾਂ ਕਿਵੇਂ ਉਹਨਾਂ ਨੂੰ ਗਾਲਾਂ ਕੱਢਦੇ ਨੇ, ਕਿਵੇਂ ਸਾਡਾ ਅੱਜ ਪੰਜਾਬ ਵਿੱਚ ਸ਼ੋਸ਼ਣ ਹੋ ਰਿਹਾ। ਜਿਹੜੀ ਪੰਜਾਬ ਅੱਜ ਪੁਲਿਸ ਹੈ, ਇਹ ਪੁਲਿਸ ਨੇ ਸਾਰੇ ਅਧਿਕਾਰ ਅੱਜ ਆਪਣੇ ਅੰਡਰ ਲੈ ਲਏ। ਜੇ ਅੱਜ ਲੋਕ ਨਾ ਜਾਗੇ ਤਾਂ ਭਰਾਵੋ ਸਮਾਂ ਦੂਰ ਨਹੀਂ ਜਦੋਂ ਸਾਨੂੰ ਘਰਾਂ 'ਚ ਜਾ ਜਾ ਕੇ ਕੁੱਟੂਗੇ ਪੰਜਾਬ ਪੁਲਿਸ। ਇੱਕ ਮੁੱਖ ਮੰਤਰੀ ਜਿਹੜਾ ਅੱਜ ਭਗਵੰਤ ਮਾਨ, ਜਿਹੜਾ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਭਗਤ ਸਿੰਘ ਬਾਰੇ ਵਿਚਾਰ ਕਰ ਰਿਹਾ ਸੀ, ਅੱਜ ਉਹ ਕਿੱਥੇ ਵਗ ਗਿਆ? ਬੇਸ਼ੱਕ ਉਹ ਪੱਗ ਬੰਨ੍ਹ ਲਈ, ਪਰ ਉਹ ਵਿਚਾਰ ਨਹੀਂ ਅੱਜ ਭਗਵੰਤ ਮਾਨ ਦੇ। ਅੱਜ ਭਗਵੰਤ ਮਾਨ ਉਹਨਾਂ ਨਾਲ ਜਾ ਕੇ, ਕੇਂਦਰ ਸਰਕਾਰ ਨਾਲ ਜਾ ਕੇ ਰਲ ਗਿਆ। ਉਹਨੂੰ ਐ ਸ਼ਾਇਦ ਮੈਨੂੰ ਸੀਟ ਮਿਲ ਜੂਗੀ, ਪਰ ਭਰਾਵੋ ਇਹ ਜਨਤਾ ਹੈ, ਇਹ ਜਨਤਾ ਜੇ ਕਿਸੇ ਨੂੰ ਸੀਟ ਤੇ ਬਿਠਾ ਸਕਦੀ ਹੈ, ਕੁਰਸੀ ਤੇ, ਤਾਂ ਉਹਨੂੰ ਉਤਾਰ ਵੀ ਸਕਦੀ ਹੈ। ਇਹ ਲੋਕ ਤਾਕਤ ਹੈ।
ਜਿੰਨਾ ਹੁਣ ਇਹਨਾਂ ਪੁਲਿਸ ਪਾਵਰ ਦਿੱਤੀ ਗਈ ਹੈ, ਜਿਸ ਤਰੀਕੇ ਨਾਲ ਕਿਸਾਨਾਂ ਤੇ ਹਮਲਾ ਹੋਇਆ, ਲੋਕ ਫਿਰ ਪਿੰਡਾਂ 'ਚ ਆਇਆਂ ਨੂੰ ਸਵਾਲ ਪੁੱਛਣਗੇ ਜਦੋਂ ਪਿੰਡਾਂ 'ਚ?
ਹਾਂ ਜੀ ਹਾਂ, ਅਸੀਂ ਜਦੋਂ ਵੀ ਆਇਆ 2027 ਪਿੰਡਾਂ ਵਿੱਚ ਆਮ ਆਦਮੀ ਪਾਰਟੀ ਦੇ MLA ਜਾਂ ਕੋਈ ਪੁਲਿਸ ਅਧਿਕਾਰੀ ਪਹਿਲਾਂ ਸਾਡੇ ਵਿੱਚ ਇਹਨਾਂ ਨੇ ਸਾਡੇ ਲੰਗਰ ਛਕੇ, ਸਾਤੇ ਲੱਸੀਆਂ ਵੀ ਲਿਜਾਈਆਂ, ਸਾਤੇ ਦੁੱਧ ਵੀ ਲੈ ਕੇ ਗਏ ਨੇ, ਸਾਡਾ ਖਾ ਕੇ ਸਾਤੇ ਡੰਗਰ ਭਰਾਏ ਨੇ। ਅਸੀਂ ਕਹਿੰਦੇ ਸੀ ਸਾਡੇ ਧੀ ਪੁੱਤ ਨੇ, ਸਾਡੇ ਭਰਾ ਨੇ, ਪਰ ਨਹੀਂ, ਜਦੋਂ ਕਹਿੰਦੇ ਪੁੱਤ ਬਾਪ ਦੀ ਦਾੜੀ ਨੂੰ ਹੱਥ ਪਾ ਲੇ ਤਾਂ ਉਹ ਪੁੱਤ ਨਹੀਂ ਰਹਿੰਦਾ, ਫਿਰ ਉਹਨੂੰ ਬਖਸ਼ਿਆ ਨਹੀਂ ਜਾਂਦਾ। ਅਸੀਂ ਇਹ ਪੰਜਾਬ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਬਖਸ਼ਾਂਗੇ ਨਹੀਂ। ਆਉਣਗੇ ਸਾਡੇ ਪਿੰਡਾਂ ਵਿੱਚ, ਜਿਵੇਂ ਇਹਨਾਂ ਨੇ ਸਾਡਾ ਸਮਾਨ ਰੋਲਿਆ, ਚੋਰੀ ਕਰਿਆ, ਇਸੇ ਤਰ੍ਹਾਂ ਇਹਨਾਂ ਨੂੰ ਸਵਾਲ ਕਰਾਂਗੇ। ਇਹਨਾਂ ਪਿੰਡਾਂ ਵਿੱਚ ਬੈਰੀਕੇਡ ਲਾਵਾਂਗੇ, ਇਹਨਾਂ ਨੂੰ ਭੱਜਣ ਨੂੰ ਰਾਹ ਨਹੀਂ ਤੇ ਆਉਣਾ। ਸੋਚ ਸਮਝ ਕੇ ਆਮ ਆਦਮੀ ਪਾਰਟੀ ਵਾਲੇ ਸਾਡੇ ਪਿੰਡਾਂ ਵਿੱਚ ਆ ਜਾਣ, ਇਹ ਸਾਡਾ ਇੱਕ ਐਲਾਨ ਹੈ।
ਅੱਛਾ, ਜਿਵੇਂ ਤੁਸੀਂ ਦੇਖਿਆ ਵੀ ਸਮਾਨ ਕਿਸਾਨਾਂ ਦਾ ਚੋਰੀ ਹੋਇਆ, ਮਿਲ ਰਿਹਾ ਵਿਧਾਇਕਾਂ ਦੇ ਰਿਸ਼ਤੇਦਾਰਾਂ ਦੇ ਘਰੋਂ। ਜਿਹੜੇ ਵਿਧਾਇਕਾਂ ਨੂੰ ਚੁਣਿਆ ਸੀ ਕਿ ਸਾਡੀ ਹਿਫਾਜ਼ਤ ਕਰਨਗੇ, ਸਾਡੇ ਲਈ ਚੰਗਾ ਕਾਨੂੰਨ ਲੈ ਕੇ ਆਉਣਗੇ, ਚੰਗਾ ਸ਼ਾਸਨ ਲੈ ਕੇ ਆਉਣਗੇ, ਇੱਕ ਪਾਸੇ ਮਦਦ ਤਾਂ ਕੀ ਕਰਨੀ ਸੀ ਉੱਥੇ ਤੇ ਸਮਾਨ ਚੋਰੀ ਨੂੰ ਪੈ ਗਏ ਆ।
ਇਹ ਪੰਜਾਬ ਸਰਕਾਰ ਦੀ ਰਲੀ ਮਿਲੀ ਭੁਗਤ ਹੈ। ਜੇ ਪੰਜਾਬ ਸਰਕਾਰ ਸ਼ਹਿ ਦੇ ਰਹੀ ਹੈ ਤਾਂ ਹੀ ਸਾਡਾ ਸਮਾਨ ਚੋਰੀ ਕਰ ਰਿਹਾ। ਬੇਸ਼ੱਕ ਉਹਨਾਂ ਨੇ ਸਾਨੂੰ ਬਾਰਡਰਾਂ ਤੋਂ ਠਾਲਤਾ ਤਾ, ਕਿ ਸਾਡੇ ਸਮਾਨ ਦੀ ਜ਼ਿੰਮੇਵਾਰੀ ਉਹਨਾਂ ਦੀ ਨਹੀਂ ਬਣਦੀ ਸੀ? ਉਹ ਇੱਕ ਪਾਸੇ ਰੇਲਵੇ ਟਰੈਕ ਕੋਲ ਜਗ੍ਹਾ ਤੀ, ਸਾਡਾ ਸਮਾਨ ਉੱਥੇ ਲਾਉਂਦੇ, ਜਦੋਂ ਅਸੀਂ ਜਾਂਦੇ ਅਸੀਂ ਆਪਣਾ ਸਮਾਨ ਸਾਂਭ ਲੈਂਦੇ। ਇੱਕ ਪਾਸੇ ਉਹ ਕਹਿੰਦੇ ਨੇ ਕਿ ਕਿਸਾਨ ਉਹ ਰੁਪਈਆ ਰੁਪਈਆ ਜੋੜ ਕੇ ਅਸੀਂ ਪਿੰਡਾਂ ਵਿੱਚੋਂ ਕਿਰਤ ਕਰਨ ਵਾਲਿਆਂ ਦਾ ਸਮਾਨ ਲਿਆ ਸੀ, ਜਿਹੜਾ ਉਹ ਸੜਕਾਂ ਤੇ ਬੈਠੇ ਸੀ। ਸਾਡੇ ਸਿਲੰਡਰ, ਸਾਡੇ ਚੁੱਲ੍ਹੇ, ਇੱਥੋਂ ਤੱਕ ਸਾਡੇ ਪਾਉਣ ਵਾਲੇ ਕੱਪੜੇ ਤੱਕ ਨਹੀਂ ਉਹਨਾਂ ਨੇ ਛੱਡੇ, ਚੱਪਲਾਂ ਜੁੱਤੀਆਂ ਸਭ ਲੈ ਗਏ। ਕਿ ਪੰਜਾਬ ਪੁਲਿਸ ਇੰਨੀ ਨਲਾਇਕੀ ਹੋ ਗਈ, ਇੰਨੀ ਨਲਾਇਕਤਾ, ਉਹਨਾਂ ਨੂੰ ਦੇਖਿਆ ਨਹੀਂ ਇਹ ਕਿਸਾਨ ਨੇ, ਅਸੀਂ ਕੋਈ ਚੋਰੀ ਵਾਲਾ ਸਮਾਨ ਨਹੀਂ ਸੀ, ਅਸੀਂ ਕਿਰਤ ਕਰਕੇ ਲੋਕਾਂ ਦੀ ਕਿਰਤ ਵਿੱਚੋਂ ਰੁਪਈਆ ਰੁਪਈਆ ਜੋੜ ਕੇ ਸਮਾਨ ਖਰੀਦਿਆ ਸੀ। ਜਦ ਕਿਸੇ ਦਾ ਘਰ ਉੱਜੜਦਾ ਤਾਂ ਉਹਨੂੰ ਪੁੱਛ ਕੇ ਦੇਖੋ ਘਰ ਕਿਵੇਂ ਬਣਾਈਦਾ। ਅਸੀਂ ਤਿੱਲੀ ਤਿੱਲੀ ਜੋੜ ਕੇ ਉੱਥੇ ਆਪਣਾ ਘਰ ਬਣਾਇਆ ਸੀ, ਜਿਹੜਾ ਇਹਨਾਂ ਨੇ 1 ਮਿੰਟ ਵਿੱਚ ਸਾਡਾ ਉਜਾੜ ਕੇ ਰੱਖਤਾ। ਜਦੋਂ ਵੀ ਗੁਰੂਆਂ ਪੀਰਾਂ ਦੇ ਟਾਈਮ ਵਿੱਚ ਵੀ ਲੜਾਈਆਂ ਲੜੀਆਂ ਤਾਂ ਉਹ ਰਾਤ ਦੇ ਟਾਈਮ ਕਦੇ ਵੀ ਹਮਲਾ ਨਹੀਂ ਸੀ ਕਰਦੇ, ਨਾ ਬੱਚਿਆਂ ਤੇ ਤੇ ਨਾ ਬੀਬੀਆਂ ਤੇ, ਕਿਉਂਕਿ ਰਾਤ ਨੂੰ ਮੀਟਿੰਗਾਂ ਹੁੰਦੀਆਂ ਸੀ, ਗੱਲਬਾਤ ਹੁੰਦੀ ਸੀ, ਰਾਤ ਨੂੰ ਆਪਣੇ ਘਰਾਂ ਜਾ ਕੇ ਆਰਾਮ ਕਰਦੇ ਸੀ, ਦਿਨ ਵੇਲੇ ਚੇਤਾਵਨੀ ਦੇ ਕੇ ਆਉਂਦੇ ਸੀ। ਪਰ ਇਹ ਸਰਕਾਰ ਦੀ ਨਲਾਇਕੀ ਆ, ਸਾਨੂੰ ਰਾਤ ਨੂੰ 8 ਵਜੇ ਸਾਡੇ ਤੇ ਹਮਲਾ ਕਰਿਆਗਾ। ਸਾਡੇ ਉਹ ਬਜ਼ੁਰਗ ਪੈਦਲ ਤੁਰੇ ਨੇ, ਕੋਈ ਸਾਧਨ ਨਹੀਂ ਸੀ ਉਹਨਾਂ ਕੋਲ, ਕਿਸੇ ਦੀ ਦਵਾਈ ਰਹਿ ਗਈ, ਰੋਟੀ ਪਕਾਈ ਖਾਣ ਦਾ ਟਾਈਮ ਨਹੀਂ ਦਿਆ ਸਰਕਾਰ ਨੇ। ਇਹ ਸਰਕਾਰ ਦੀ ਨਲਾਇਕੀ ਹੈ। ਅਸੀਂ ਕਿਰਤ ਕਰਕੇ ਖਾਣੇ ਵਾਲੇ ਅੱਜ ਸੜਕਾਂ ਤੇ ਬੈਠੇ ਹਾਂ। ਅਸੀਂ ਸੜਕਾਂ ਤੇ ਨਹੀਂ ਬੈਠਣਾ ਚਾਹੁੰਦੇ ਸੀ, ਅਸੀਂ ਦਿੱਲੀ ਜਾਣਾ ਚਾਹੁੰਦੇ ਸੀ। ਸਾਨੂੰ ਬਿਠਾਲਣ ਵਾਲੀ ਕੌਣ ਹੈ? ਪੰਜਾਬ ਸਰਕਾਰ ਹੈ। ਜੇ ਪੰਜਾਬ ਸਰਕਾਰ ਕਹਿੰਦੀ ਕਿ ਕਿਸਾਨਾਂ ਨੂੰ ਰੋਕਿਓ ਨਾ ਤੁਸੀਂ, ਇਹ ਆਪਣੇ ਅਸੀਂ ਸਾਡੀਆਂ ਮੰਗਾਂ ਕਿਹਦੇ ਨਾਲ ਸੀ? ਕੇਂਦਰ ਨਾਲ ਸੰਬੰਧਿਤ ਸੀ। ਭਗਵੰਤ ਮਾਨ ਕਹਿ ਰਿਹਾ ਕਿ ਕੇਂਦਰ ਨਾਲ ਮੰਗਾਂ ਸੰਬੰਧਿਤ ਸੀ, ਫਿਰ ਸਾਨੂੰ ਇੱਥੇ ਬਾਰਡਰਾਂ ਤੇ ਕਿਉਂ ਰੋਕਿਆ ਗਿਆ? ਪੰਜਾਬ ਸਰਕਾਰ ਨੇ ਸਾਨੂੰ ਕਿਉਂ ਰੋਕਿਆ ਗਿਆ? ਸਾਨੂੰ ਕੇਂਦਰ ਰੋਕਦਾ, ਹਰਿਆਣੇ ਸਰਕਾਰ ਨੇ ਸਾਨੂੰ ਕਿਉਂ ਰੋਕਿਆ ਗਿਆ?
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ।